ਕੁਮਾਰ ਸਸਪੈਂਡ ਕਰੋ।
ਸਸਪੈਂਡ ਕਰੋ, ਸਸਪੈਂਡ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਟੀਐਮ ਰਾਜ ਕੁਮਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਆ ਜੀ। ਤੇ ਅੱਜ ਦਾ ਕਾਰਨ ਹੈਗਾ ਜੀ, ਸਾਡਾ ਇੱਕ ਫਿਰੋਜ਼ਪੁਰ ਡਿਪੂ ਦਾ ਕੰਡਕਟਰ ਸੀ, ਉਹ ਨਹਿਰੀਆਂ ਮੇਲੇ ਤੇ ਗਿਆ ਸੀ ਜੀ। ਉੱਥੇ ਟੀਐਮ ਸਾਹਿਬ ਰਾਜਕੁਮਾਰ ਸਿੰਘ ਜੀ, ਉਹਨਾਂ ਨੇ ਆਪਣੇ ਫਿਰੋਜ਼ਪੁਰ ਡਿਪੂ ਦੇ ਕੰਡਕਟਰ ਦੇ ਇੱਕ ਚਪੇੜਾਂ ਮਾਰਤਾ ਜੀ ਬਿਨਾਂ ਵਜ੍ਹਾ ਤੋਂ। ਜੇ ਕੋਈ ਗਲਤੀ ਹੈ ਤਾਂ ਉਹਤੇ ਕਾਰਵਾਈ ਕਰਨੀ ਬਣਦੀ ਸੀ, ਪਰ ਉਹ ਕਾਰਵਾਈ ਦੇ ਬਜਾਏ ਉਹਨਾਂ ਨੇ ਇੱਕ ਚਪੇੜਾਂ ਮਾਰੇ ਜੀ। ਬਹੁਤ ਵੱਡੀ ਇਨਸਲਟ ਆ ਜੀ। ਇੱਕ ਔਨ ਡਿਊਟੀ ਦੇ ਵਿੱਚ ਕੰਡਕਟਰ ਹੋਵੇ ਤੇ ਇੱਕ ਬੰਦਾ ਚਪੇੜਾਂ ਮਾਰੇ, ਇਹ ਬਹੁਤ ਦੁੱਖ ਦੀ ਗੱਲ ਆ ਜੀ। ਇਸ ਕਰਕੇ ਅਸੀਂ ਸਾਰੇ ਰੋਸ ਵਜੋਂ ਜੀ ਸਾਰੇ ਪੰਜਾਬ ਦੇ ਡਿਪੂ ਬੰਦ ਕਰ ਦਿੱਤੇ ਆ ਜੀ। ਜਿੰਨਾ ਚਿਰ ਉਹ ਟੀਐਮ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਇਹ ਡਿਪੂ ਬੰਦ ਰੱਖਾਂਗੇ ਜੀ।
ਤੇ ਗੱਲ ਕੀਤੀ ਜਾਵੇ ਤਾਂ ਕੋਈ ਵੀਡੀਓ ਵੀ ਵਾਇਰਲ ਹੋਈ ਹੈ, ਕਿਸੇ ਤਰ੍ਹਾਂ ਵੀਡੀਓ ਵੀ ਹੈ ਜੋ
ਹਾਂਜੀ, ਉੱਥੋਂ ਆ ਰਹੀਆਂ ਜੀ, ਵੀਡੀਓ ਵੀ ਆ ਰਹੀਆਂ ਜੀ। ਉੱਥੇ ਲੋਕ ਖੱਜਲ ਖੁਆਰ ਹੋਏ, ਉਹ ਵੀ ਕਹਿ ਰਹੇ ਆ ਵੀ ਤੂੰ ਚਪੇੜਾਂ ਕਿਉਂ ਮਾਰਿਆ, ਜਿਹਦੀਆਂ ਵੀਡੀਓ ਚੱਲ ਰਹੀਆਂ, ਫੇਸਬੁੱਕ ਤੇ ਵੀ ਚੱਲ ਰਹੀਆਂ, ਨੈਟ ਤੇ ਚੱਲ ਰਹੀਆਂ ਜੀ। ਵੀ ਸਵਾਰੀਆਂ ਵੀ ਕਹਿ ਰਹੀਆਂ ਵੀ ਤੇਰੀ ਗਲਤੀ ਹੈ ਜੀ। ਇਸ ਕਰਕੇ ਉਸ ਬੰਦੇ ਨੂੰ ਟਰਮੀਨੇਟ ਕੀਤਾ ਜਾਵੇ ਜੀ, ਅੱਗੇ ਤੋਂ ਗਾਂਹ ਵਾਸਤੇ ਕੋਈ ਹੋਰ ਕੋਈ ਐਸੀ ਘਟਨਾ ਨਾ ਕਰੇ ਜੀ।
ਕੋਈ ਗੱਲਬਾਤ ਹੋਈ ਹੁਣ ਇੰਨੇ ਸਮੇਂ 'ਚ ਕਿਸੇ ਦੀ?
ਗੱਲਬਾਤ ਹੋਈ ਸੀਗੀ ਜੀ, ਹੈੱਡ ਆਫਿਸ ਨੂੰ ਉਹਨੂੰ ਕਹਿ ਕਹਿ ਕੇ ਬਦਲੀ ਕੀਤੀ ਜਾਂਦੀ ਜੀ ਉੱਥੋਂ ਨਹਿਰੀਆਂ ਤੋਂ ਅੱਗੇ ਉਹਨੂੰ ਵਾਪਸ ਭੇਜਿਆ ਜਾਂਦਾ ਡਿਪੂ 'ਚ, ਪਰ ਇਹ ਚੀਜ਼ ਨੂੰ ਵਾਪਸ ਭੇਜਣਾ ਨਾ ਕੋਈ ਹੱਲ ਨਹੀਂਗਾ ਜੀ। ਇੱਕ ਬੰਦੇ ਦੇ ਚਪੇੜਾਂ ਮਾਰਨ ਨਾਲ ਉਹਨੂੰ ਘਰੇ ਵਾਪਸ ਭੇਜੇ, ਇਹ ਕੋਈ ਕਾਨੂੰਨ ਨਹੀਂਗਾ ਜੀ।
ਕਿੰਨੇ ਸਮੇਂ ਲਈ ਜਿਹੜੇ ਬੰਦ ਕੀਤੀ ਹੈ?
ਜਿੰਨਾ ਚਿਰ ਉਹਨੂੰ
ਮੈਂ ਗੁਰਬਾਜ ਸਿੰਘ ਹੈ ਜੀ, ਮੈਂ ਮੁਕਤਸਰ ਡਿਪੂ ਦੇ ਵਿੱਚ ਸੈਕਟਰੀ ਹਾਂ 25/11 ਯੂਨੀਅਨ ਦੇ। ਜੋ ਅੱਜ ਇੱਕ ਰਾਜਕੁਮਾਰ ਜੀ ਜੋ ਨਹਿਰੀਆਂ ਮੇਲੇ ਤੇ ਡਿਊਟੀ ਲੱਗੀ ਸੀ ਫਿਰੋਜ਼ਪੁਰ ਡਿਪੂ ਦੇ ਕੰਡਕਟਰ ਸਾਹਿਬਾਨ ਦੀ, ਇੱਕ ਛੋਟੀ ਜਿਹੀ ਗੱਲ ਤੋਂ ਉਹਨਾਂ ਨੇ ਕੰਡਕਟਰ ਦੇ ਥੱਪੜ ਮਾਰ ਦਿੱਤਾ, ਜੋ ਕਿ ਬਹੁਤ ਨਿੰਦਣਯੋਗ ਘਟਨਾ ਹੈ। ਤੇ ਜੋ ਵਿਭਾਗ ਹੈ ਉਹਦੇ ਤੇ ਕੋਈ ਵਿਭਾਗੀ ਕਾਰਵਾਈ ਵੀ ਨਹੀਂ ਕਰ ਰਿਹਾ ਗਾ। ਉਸ ਨੂੰ ਸਿਰਫ ਨਹਿਰੀਆਂ ਤੋਂ ਬਦਲ ਕੇ ਡਿਪੂ 'ਚ ਸੱਦਿਆ ਗਿਆ। ਅਸੀਂ ਮੰਗ ਕਰਦੇ ਹਾਂ ਵੀ ਉਹਨੂੰ ਟਰਮੀਨੇਟ ਕਰਕੇ ਜੋ ਕੋਈ ਸਟਾਫ ਕਿਸੇ ਅਫਸਰ ਨਾਲ ਮਿਸਬਿਹੇਵ ਕਰਦਾ, ਜੋ ਸਟਾਫ ਨੂੰ ਸਜ਼ਾ ਦਿੱਤੀ ਜਾਂਦੀ ਹੈ, ਉਹੀ ਜੋ ਮਿਸਬਿਹੇਵ ਉਹਨਾਂ ਨਾਲ ਕੀਤਾ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਤੁਰੰਤ ਇਹਨਾਂ ਨੂੰ ਚਾਰਜ ਸ਼ੀਟ ਕਰਕੇ ਸਸਪੈਂਡ ਕਰਨਾ ਚਾਹੀਦਾ। ਤੇ ਜਿੰਨਾ ਟਾਈਮ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਸਾਡੇ ਸਾਰੇ ਦੇ ਸਾਰੇ ਪੰਜਾਬ ਦੇ ਡਿਪੂ ਬੰਦ ਰਹਿਣਗੇ। ਅਸੀਂ ਬਸ ਕਾਰਵਾਈ ਦੀ ਮੰਗ ਕਰਦੇ ਹਾਂ।